41ਵਾਂ ਬਚਨ ਮਹਾਰਾਜ ਜੀ ਨੇ ਉਚਾਰਨ ਕੀਤਾ ਕਿ ਕੌੜਾ ਬਚਨ ਕਰਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਉਂਕਿ ਕਿਸੇ ਵਿਦਵਾਨ ਨੇ ਕਿਹਾ ਹੈ ਕਿ ਬੋਲਾਂ ਦੇ ਫੱਟ ਮਿਟਦੇ ਨਾ, ਫੱਟ ਮਿਟ ਜਾਂਦੇ ਤਲਵਾਰਾਂ ਦੇ। ਕਈ ਵਾਰ ਤਲਵਾਰ ਦਾ ਦਿੱਤਾ ਹੋਇਆ ਜ਼ਖਮ ਭਰ ਜਾਂਦਾ ਹੈ, ਤਲਵਾਰ ਦਾ ਦਿੱਤਾ ਹੋਇਆ ਜ਼ਖਮ ਮਿਟ ਜਾਂਦਾ ਹੈ, ਪਰ ਕਈ ਵਾਰ ਅਸੀਂ ਗੁੱਸੇ ਵਿੱਚ ਆ ਕੇ ਕਈਆਂ ਨੂੰ ਐਸੇ ਕੌੜੇ ਬੋਲ ਬੋਲ ਜਾਂਦੇ ਹਾਂ ਕਿ ਸਾਰੀ ਉਮਰ ਉਹਨਾਂ ਦੇ ਹਿਰਦੇ ਦੇ ਵਿੱਚੋਂ ਉਹ ਜ਼ਖਮ ਨਹੀਂ ਮਿਟਦਾ। ਬਾਣੀ ਦਾ ਫਰਮਾਨ ਹੈ ਕਿ ਨਾਨਕ ਫਿੱਕਾ ਬੋਲਿਐ, ਮਨ ਤਨ ਫਿੱਕਾ ਹੋਏ, ਕਿ ਜਦੋਂ ਅਸੀਂ ਕਿਸੇ ਦੇ ਨਾਲ ਫਿੱਕਾ ਬਚਨ ਕਰਾਂਗੇ ਤੇ ਸੱਤ ਜਾਣਿਓ, ਸਾਡਾ ਆਪਣਾ ਆਪ ਵੀ ਫਿੱਕਾ ਹੋ ਜਾਏਗਾ। ਜੋ ਕ੍ਰੋਧ ਕਰਨ ਵਾਲਾ ਮਨੁੱਖ ਹੈ, ਜਿਹੜਾ ਕੌੜੇ ਬੋਲ ਬੋਲਦਾ ਹੈ, ਉਹ ਕ੍ਰੋਧ ਵਿੱਚ ਬੋਲਦਾ ਹੈ। ਜਦੋਂ ਉਹ ਕ੍ਰੋਧ ਦੇ ਨਾਲ ਸੜਦਾ ਹੈ ਤੇ ਸੱਤ ਜਾਣਿਓ, ਉਹ ਆਪ ਤਾਂ ਸੜਦਾ ਹੈ, ਪਰ ਦੂਜੇ ਨੂੰ ਵੀ ਉਹ ਸਾੜਦਾ ਹੈ। ਜਿਵੇਂ ਬਾਂਸ ਦਾ ਦਰਖਤ ਚੰਦਨ ਦੇ ਕੋਲ ਰਹਿੰਦਾ ਹੈ, ਪਰ ਉਹ ਖੁਸ਼ਬੂ ਨੂੰ ਗ੍ਰਹਿਣ ਨਹੀਂ ਕਰਦਾ। ਉਹ ਆਪਣੀ ਉਚਾਈ ਕਰਕੇ, ਹੰਕਾਰ ਕਰਕੇ ਉਹ ਰਗੜਦਾ ਰਹਿੰਦਾ ਹੈ, ਆਪਸ 'ਚ ਖਹਿੰਦਾ ਰਹਿੰਦਾ ਹੈ, ਜਿਸ ਕਰਕੇ ਆਪਣੇ ਆਪ ਨੂੰ ਵੀ ਅੱਗ ਲਾ ਬੈਠਦਾ ਹੈ ਤੇ ਪੂਰੇ ਜੰਗਲ ਨੂੰ ਵੀ ਉਹ ਤਬਾਹ ਕਰ ਦਿੰਦਾ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਬੇਅੰਤ ਐਸੇ ਪ੍ਰਮਾਣ ਦਿੱਤੇ ਨੇ ਕਿ ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਕਹਿੰਦੇ ਭਾਈ, ਜਿਹੜੀ ਰਸਨਾ ਫਿੱਕਾ ਬੋਲਦੀ ਹੈ ਨਾ, ਉਹ ਰਸਨਾ ਨਿਤ ਨਿਤ ਖੁਆਰ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਕਿਤੇ ਟਿਕਾ ਨਹੀਂ ਮਿਲਦਾ, ਕਿਉਂਕਿ ਮਹਾਰਾਜ ਜੀ ਦਾ ਬਚਨ, ਫਿੱਕਾ ਦਰਗਹਿ ਸੁੱਟੀਐ ਮੋਹਿ ਥੁੱਕਾ ਫਿੱਕੇ ਪਾਏ। ਕਹਿੰਦੇ ਜਿਹੜਾ ਫਿੱਕਾ ਬਚਨ ਕਰਨ ਵਾਲਾ ਮਨੁੱਖ ਹੈ, ਕੌੜਾ ਬਚਨ ਕਰਨ ਵਾਲਾ ਮਨੁੱਖ ਹੈ, ਉਹਨੂੰ ਨਰਕਾਂ ਦੇ ਵਿੱਚ ਸੁੱਟਿਆ ਜਾਂਦਾ ਹੈ ਤੇ ਉਹਦੇ ਮੁਖ ਦੇ ਵਿੱਚ ਥੁੱਕਾਂ ਪਾਈਆਂ ਜਾਂਦੀਆਂ ਨੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮਿੱਠਾ ਬੋਲਣਾ ਹੈ। ਤੇ ਇਸ ਸੰਸਾਰ ਤੇ ਜੇਕਰ ਕੋਈ ਕੌੜਾ ਨਹੀਂ ਬੋਲਦਾ ਤੇ ਉਹ ਕੇਵਲ ਸਤਿਗੁਰੂ ਪਾਤਸ਼ਾਹ ਜੀ ਨੇ, ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਭਾਵ ਜੋ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹ ਮਿੱਠੇ ਬੋਲ ਬੋਲਦਾ ਹੈ, ਕੌੜਾ ਨਹੀਂ ਬੋਲਦਾ। ਕੌੜਾ ਸਾਨੂੰ ਲੱਗਦਾ ਹੈ ਮਹਾਰਾਜ ਦਾ ਬਚਨ, ਕਿਉਂਕਿ ਜਦੋਂ ਕਦੇ ਕਿਸੇ ਨੂੰ ਬੁਖਾਰ ਚੜ੍ਹਿਆ ਹੋਵੇ ਨਾ, ਤੇ ਉਸ ਬੰਦੇ ਨੂੰ ਭਾਵੇਂ ਮਿਸ਼ਰੀ ਪਾ ਕੇ, ਸ਼ਹਿਦ ਪਾ ਕੇ ਵੀ ਦੁੱਧ ਫੜਾ ਦਿਓ, ਉਹ ਜਦੋਂ ਪੀਵੇਗਾ ਨਾ, ਉਹਨੂੰ ਕੌੜਾ ਲੱਗੇਗਾ ਤੇ ਉਹ ਚੱਕ ਕੇ ਗਲਾਸ ਮਾਰਦਾ ਹੈ ਕਿ ਮੈਨੂੰ ਕੌੜਾ ਦੁੱਧ ਦੇ ਦਿੱਤਾ।
ਮਾਫ ਕਰਨਾ, ਦੁੱਧ ਕੌੜਾ ਨਹੀਂ ਹੁੰਦਾ, ਉਸ ਬੰਦੇ ਦਾ ਮੂੰਹ ਕੌੜਾ ਹੁੰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਜਿੰਨੇ ਵੀ ਬਚਨ ਨੇ, ਉਹ ਸਾਰੇ ਮਿੱਠੇ ਨੇ। ਅੱਜ ਸਾਡਾ ਵਿਸ਼ਿਆਂ ਵਿਕਾਰਾਂ ਦੇ ਨਾਲ, ਮਾੜੀ ਮੱਤ ਦੇ ਨਾਲ, ਗੰਦਗੀ ਦੇ ਨਾਲ ਸਾਡਾ ਹਿਰਦਾ ਭਰਿਆ ਹੋਇਆ ਹੈ, ਸਾਡਾ ਮੁਖ ਭਰਿਆ ਹੋਇਆ ਹੈ, ਜਿਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਮਿੱਠੇ ਬਚਨ ਵੀ ਸਾਨੂੰ ਕੌੜੇ ਲੱਗਦੇ ਨੇ। ਬਾਣੀ ਦਾ ਫੁਰਮਾਨ ਹੈ, ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ, ਕਿ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਐਸੀ ਸ਼ਕਤੀ ਹੈ ਜਿਹੜਾ ਕਿਸੇ ਦੇ ਨਾਲ ਕੌੜਾ ਨਹੀਂ ਬੋਲਦਾ। ਇਸ ਕਰਕੇ ਭਾਈ ਮਹਾਰਾਜ ਵਾਰ-ਵਾਰ ਬਾਣੀ 'ਚ ਕਹਿੰਦੇ ਨੇ ਕਿ ਫਿੱਕਾ ਬੋਲ ਨਾ ਬੋਲੀਐ, ਕਰਤਾਰੋਂ ਡਰੀਐ, ਕਿ ਉਸ ਕਰਤਾਰ ਕੋਲੋਂ, ਅਕਾਲ ਪੁਰਖ ਕੋਲੋਂ ਭਾਈ ਡਰ ਡਰ ਕੇ ਰਹਿਣਾ ਹੈ ਤੇ ਕਦੇ ਵੀ ਕੌੜਾ ਬਚਨ ਬੋਲ ਕੇ ਕਿਸੇ ਮਨੁੱਖ ਦਾ ਹਿਰਦਾ ਨਹੀਂ ਦੁਖਾਉਣਾ। ਇਹ 41ਵਾਂ ਬਚਨ ਸਤਿਗੁਰੂ ਪਾਤਸ਼ਾਹ ਜੀ ਨੇ ਉਚਾਰਨ ਕੀਤਾ।